ਸਰ, ਜਿਹੜਾ ਚੋਣ ਜਾਬਤਾ ਲੱਗਿਆ, ਉਹਦੇ ਤਹਿਤ ਇੱਕ ਲੇਡੀ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ ਸਰ ਉਹਦੇ ਵਿੱਚ?
ਅ, ਚੋਣ ਜਾਬਤੇ ਦਾ ਜਿਹੜਾ ਬਿਗਲ ਵੱਜ ਚੁੱਕਾ ਵਾ ਤੇ ਸੀਨੀਅਰ ਪੁਲਿਸ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਜਿਹੜੀ ਅਸੀਂ ਕਾਰਵਾਈ ਨੂੰ ਹਰ ਬਰੀਕੀ ਨਾਲ ਧਿਆਨ ਨਾਲ ਦੇਖਦੇ ਹੋਏ ਦੇਖ ਰਹੇ ਹਾਂ ਜੀ। ਤੇ ਕੱਲ੍ਹ ਮਿਤੀ ਪੱਚੀ ਚਾਰ ਚੌਵੀ ਨੂੰ ਸਾਡੀ ਪੁਲਿਸ ਪਾਰਟੀ, ਚੌਕੀ ਇੰਚਾਰਜ ਗੁਰਸ਼ਰਨ ਸਿੰਘ ਸਮੇਤ ਪੁਲਿਸ ਪਾਰਟੀ ਜਿਹੜਾ ਨਾਕਾ ਲਾਇਆ ਹੋਇਆ ਸੀਗਾ ਭੁੰਗਰਨੀ ਮੋੜ ਤੇ, ਜਿਹੜੀ ਨਹਿਰ ਆਉਂਦੀ ਹੈ, ਤੇ ਗਾਹੇ ਬਗਾਹੇ ਲੋਕਾਂ ਨੂੰ ਚੈੱਕ ਕਰ ਰਹੇ ਸੀਗੇ।
ਹੂੰ ਜੀ ਜੀ
ਇੱਕ ਲੇਡੀ ਜਿਹੜੀ ਪੁਲਿਸ ਪਾਰਟੀ ਨੂੰ ਦੇਖ ਕੇ ਉਹ ਜਿਹੜਾ ਨਹਿਰ ਤੋਂ ਥੋੜ੍ਹਾ ਖਿਸਕਣ ਲੱਗੀ ਸੀਗੀ ਤੇ ਪੁਲਿਸ ਪਾਰਟੀ ਨੇ ਉਹਨੂੰ ਪਕੜ ਕੇ ਉਹਦਾ ਨਾਂ ਪਤਾ ਪੁੱਛਿਆ, ਜਿਸ ਨੇ ਨਾਮ ਆਪਣਾ ਜਸਬੀਰ ਕੌਰ, ਵਾਈਫ ਆਫ ਲੇਟ ਮੱਖਣ ਸਿੰਘ, ਵਾਸੀ ਭੁੰਗਰਨੀ ਦੱਸਿਆ।
ਹੂੰ ਹੂੰ
ਤੇ ਉਹਦੇ ਹੈਂਡਬੈਗ ਵਿੱਚ ਜਿਹੜੀ ਉਹ ਤਲੀਸ਼ ਚੈੱਕ ਪਿਆ ਅਹ, ਪਈ ਸੀਗੀ, ਸ਼ੱਕ ਪਿਆ ਸੀ ਪੁਲਿਸ ਨੂੰ।
ਜੀ ਜੀ
ਤੇ ਪੁਲਿਸ ਨੂੰ ਜਿਹੜਾ ਚੈੱਕ ਕਰਨ ਦੇ ਉੱਤੇ ਜਿਹੜਾ ਲੇਡੀ ਸਾਡੀ ਕਾਂਸਟੇਬਲ ਦੇ ਰਾਹੀਂ ਚੈੱਕ ਕੀਤਾ ਗਿਆ ਹੈਂਡਬੈਗ, ਉਹਦੇ ਵਿੱਚੋਂ ਨੌਂ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ।
ਹੂੰ ਜੀ।
ਉਸ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਲਿਆ ਜੀ ਅਸੀਂ। ਤੇ
ਇਹ ਲੇਡੀ ਦਾ ਅਹ, ਪਰਿਵਾਰਕ ਮੈਂਬਰ ਅਹ, ਪਿਛੋਕੜ ਕਿਹੋ ਜਿਹਾ ਆ, ਕਿ ਨਸ਼ੇ ਦੇ ਵਿੱਚ ਨਵੇਂ ਆ ਜਾਂ ਪੁਰਾਣੇ ਆ ਜੀ?
ਇਹ ਲੇਡੀ ਦਾ ਪਰਿਵਾਰ ਜਿਹੜਾ ਜੀ, ਇਹਦਾ ਨਸ਼ੇੜੀ ਲੋਕ ਕਹਿ ਸਕਦੇ ਆ, ਕਿਉਂਕਿ ਇਹਦੇ ਲੜਕੇ ਵੀ ਦੋਨੋਂ ਆਲਰੇਡੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਆ।
ਹੂੰ
ਤੇ ਇਹ ਲੇਡੀ ਤੇ ਵੀ ਪਹਿਲਾਂ ਜਿਹੜੇ ਐਨਡੀਪੀਐਸ ਐਕਟ ਦੇ ਦੋ ਤਿੰਨ ਮੁਕੱਦਮੇ ਪਹਿਲਾਂ ਦਰਜ ਆ।
ਜੀ ਜੀ ਤੇ ਹੁਣ ਲ- ਕੀ ਰਿਮਾਂਡ ਵਗੈਰਾ ਲਿਆ ਤੁਸੀਂ?
ਇਹਨੂੰ ਅੱਜ ਪੇਸ਼ ਅਦਾਲਤ, ਮਾਨਯੋਗ ਅਦਾਲਤ ਵਿੱਚ ਕੀਤਾ ਜਾਏਗਾ ਜੀ ਤੇ ਰਿਮਾਂਡ ਲਿਆ ਜਾਵੇਗਾ।
ਹੂੰ ਹੂੰ ਤੇ ਕੀ ਕਾਰਨ ਰਿਹਾ ਸਰ ਕਿ ਪਿੱਛੇ ਤੁਹਾਡੇ ਤੋਂ ਪਹਿਲਾਂ ਵੀ ਦੋ ਆਲਾ ਪੁਲਿਸ ਅਫਸਰ ਇੱਥੇ ਰਹੇ ਆ ਤੇ ਉਹਨਾਂ ਵੱਲੋਂ ਇੰਨੇ ਪਰਚੇ ਇਹ, ਨਸ਼ੇ ਦੇ ਵਿਰੋਧ ਵਿੱਚ ਨਹੀਂ ਦਰਜ ਕੀਤੇ ਗਏ, ਤੁਹਾਡੇ ਵੱਲੋਂ ਪਰਚੇ ਹੁਣ ਕਾਫੀ ਦਰਜ ਕੀਤੇ ਗਏ ਆ, ਦੇਖਣ ਦੇ ਵਿੱਚ ਆਇਆ, ਤੇ ਕੀ ਕਾਰਨ ਹੈ ਇਸ ਦਾ?
ਦੇਖੋ ਜੀ, ਹਰ ਆਫੀਸਰ ਜਿਹੜਾ ਉਹਦੀ ਆਪੋ ਆਪਣੀ ਸੋਚ ਹੁੰਦੀ ਹੈ ਕਿਵੇਂ ਆਪਾਂ ਸਿਸਟਮ ਨੂੰ ਚਲਾਉਣਾ, ਕਿੱਦਾਂ ਨਹੀਂ ਚਲਾਉਣਾ।
ਹੂੰ
ਜਿਹੜੇ ਮੇਰੇ ਤੋਂ ਪਹਿਲਾਂ ਆਫੀਸਰ ਰਹੇ ਆ, ਉਹਨਾਂ ਬਾਰੇ ਮੈਨੂੰ ਇਹਦੇ ਬਾਰੇ ਨਹੀਂ ਹੈ ਵੀ ਉਹਨਾਂ ਨੇ ਪਰਚੇ ਘੱਟ ਦਰਜ ਕੀਤੇ ਜਾਂ ਕਿੱਦਾਂ ਕੀਤੇ ਆ, ਲੇਕਿਨ ਮੇਰੀ ਜਿਹੜੀ ਸੋਚ ਹੈ ਜਾਂ ਮੇਰੀ ਜਿਹੜੀ ਆਪਣੀ ਵਰਕ ਹੈ, ਉਹ ਮੈਂ ਖੁਦ ਆਪ ਕਰਦਾ।
ਜੀ ਹੂੰ
ਤੇ ਦਰਜ ਕੀਤੇ ਹੁਣ ਤੱਕ ਮੈਂ ਚਾਰ ਪੰਜ ਮੁਕੱਦਮੇ ਜਿਹੜੇ ਦਰਜ ਮੇਰੇ ਵੱਲੋਂ ਹੋ ਚੁੱਕੇ ਨੇ।
ਹੂੰ ਲੋਕ ਲੋਕ ਜਾਂ ਹਲਕੇ ਦੀਆਂ ਜਿਹੜੀਆਂ ਪੰਚਾਇਤਾਂ ਜਾਂ ਪਿੰਡਾਂ ਦੀਆਂ ਲੋ- ਥਾਣੇ ਅਧੀਨ ਜਿਹੜੀਆਂ ਪੰਚਾਇਤਾਂ ਆਉਂਦੀਆਂ, ਤੁਹਾਡੀ ਬਹੁਤ ਪ੍ਰਸ਼ੰਸਾ ਕਰ ਰਹੀਆਂ ਕਿ ਜਦੋਂ ਦੇ ਤੁਸੀਂ ਆਏ ਹੋ ਬਹੁਤ ਵਧੀਆ ਕੰਮ ਕਰ ਰਹੇ ਹੋ ਨਸ਼ੇ ਦੇ ਖਿਲਾਫ ਵੀ, ਹੋਰ ਵੀ ਇਹ ਨੌਜਵਾਨ ਜਿਹਦਾ ਲੁ- ਲੁੱਟਾਂ ਖੋਹਾਂ 'ਤੇ ਵੀ ਬਹੁਤ ਜ਼ਿਆਦਾ ਨਕੇਲ ਅੱਗੇ ਤੋਂ ਕੱਸੀ ਗਈ ਆ।
ਤੇ ਇਹਦਾ ਕੀ ਕਾਰਨ ਹੋਇਆ ਕਿ ਇਹ ਇਹੋ ਜਿਹਾ ਤੁਸੀਂ ਇਸ ਤਰ੍ਹਾਂ ਵਧੀਆ ਕੰਮ ਕਰ ਰਹੇ ਹੋ ਤੇ ਪਹਿਲੇ ਅਫਸਰਾਂ ਨੇ ਇਹਦਾ ਕੰਮ ਕਿਉਂ ਨਹੀਂ ਕੀਤਾ, ਕਿ ਜ਼ਿੰਮੇਵਾਰ ਨਹੀਂ ਸੀ?
ਇਹ ਜਿਹੜਾ ਤੁਸੀਂ ਮੇਰੇ ਤੇ ਸਵਾਲ ਇਹ ਕੀਤਾ, ਇਹ ਤੇ ਪਰਮਾਤਮਾ ਦੀ ਦੇਣ ਹੈ ਜੀ। ਜੇ ਕੋਈ ਆਉਂਦਾ ਸਾਡੇ ਕੋਲ ਦੁਖੀ, ਹਰ ਬੰਦੇ ਨੇ ਦੁਖੀ ਆਉਣਾ, ਅਗਰ ਜੇ ਉਹਨੂੰ ਬਿਠਾ ਕੇ ਚਾਹ ਪਾਣੀ ਪਿਲਾਇਆ ਜਾਵੇ, ਉਹਦੀ ਗੱਲ ਸੁਣੀ ਜਾਵੇ, ਤੇ ਅੱਧਾ ਦੁੱਖ ਉਹਦਾ ਵੈਸੇ ਹੀ ਦੂਰ ਹੋ ਜਾਂਦਾ।
ਜੀ। ਜੀ। ਜੀ ਸਰ।
ਤੇ ਜੇ ਆਪਾਂ ਉਹਨੂੰ ਆਪਾਂ ਦਿਖਾਵਾਂਗੇ, ਅੱਖਾਂ ਦਿਖਾਈ ਜਾਵਾਂਗੇ, ਤੇ ਫਿਰ ਉਹ ਗੱਲ ਨਹੀਂ ਬਣਦੀ।
ਹੂੰ ਹੂੰ ਹੂੰ
ਤੇ ਮੇਰੀ ਤੇ ਸੂਝਵਾਨ ਬੰਦਿਆਂ ਨੂੰ ਜਾਂ ਸੁਲਝੇ ਹੋਏ ਬੰਦਿਆਂ ਨੂੰ ਇਹੀ ਮੇਰੀ ਸੁਝਾਅ ਵੀ ਮੇਰੇ ਕੋਲ ਸਿੱਧੇ ਆਓ, ਜਿਹੜਾ ਵੀ ਵਰਕ ਹੈਗਾ, ਜੋ ਵੀ ਕੰਮ ਹੈਗਾ, ਬਿਲਕੁਲ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ।
ਹੂੰ ਇਹ ਇੱਕ ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਹਲਕੇ ਦੇ ਵਿੱਚ, ਆਪਣੇ ਸੂਬੇ ਦੇ ਵਿੱਚ, ਤੇ ਕੀ ਹਦਾਇਤਾਂ ਕਰਦੇ ਹੋ?
ਇੱਕ ਤੇ ਮੇਰੇ ਵੱਲੋਂ ਇਹੀ ਰਿਕੁਐਸਟ ਹੈ ਕਿ ਜਿਨ੍ਹਾਂ ਦੇ ਕੋਲ ਵੈਪਨ ਹੈਗੇ ਨੇ, ਉਹ ਅਸਲਾ ਲਾਇਸੈਂਸ ਉਹ ਜਮ੍ਹਾਂ ਕਰਾ ਦੇਣ।
ਜੀ। ਹੂੰ।
ਔਰ ਮੋਸਟਲੀ ਸਾਡਾ ਤਕਰੀਬਨ ਅਸਲਾ ਜਮ੍ਹਾਂ ਵੀ ਹੋ ਚੁੱਕਾ। ਜਿਹੜੇ ਰਹਿ ਗਏ ਆ, ਉਹਨਾਂ ਨੂੰ ਮੇਰੀ ਆਪ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਉਹ ਆਪਣਾ ਜਲਦੀ ਤੋਂ ਜਲਦੀ ਜਿਹੜਾ ਅਸਲਾ ਵਾ ਜਮ੍ਹਾਂ ਕਰਵਾਉਣ।
ਹੂੰ
ਤੇ ਮਾੜੇ ਅਨਸਰਾਂ ਨੂੰ ਮੇਰੇ ਵੱਲੋਂ ਸਖਤੀ ਨਾਲ ਤਾੜਨਾ ਵੀ ਹੈ ਵੀ ਜਾਂ ਮੇਰਾ ਏਰੀਆ ਛੱਡ ਜਾਣਗੇ, ਨਹੀਂ ਤੇ ਜਿੱਦਾਂ ਆਪ ਜੀ ਵੱਲੋਂ ਦੱਸਿਆ ਗਿਆ ਵੀ ਜਿਹੜੀਆਂ ਹੈਗੀਆਂ ਸਲਾਖਾਂ ਦੇ ਅੰਦਰ ਕੀਤਾ ਜਾਏਗਾ ਉਹਨਾਂ ਨੂੰ।
ਹੂੰ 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 ਜੀ, ਕੀ ਅਪੀਲ ਕਰਦੇ ਹੋ?
ਅਪੀਲ ਤੇ ਮੇਰੀ ਇਹੀ ਇਹੀ ਹੈਗੀ ਹੈ ਕਿ ਸਾਰੇ ਲੋਕ ਜਿਹੜੇ ਸੱਚੀ ਤੇ ਸੱਚੀ ਇਤਲਾਹ ਦੇਣ ਤੇ ਆਪਾਂ ਮੌਕੇ ਤੇ ਨਿਪਟਾਰਾ ਕੀਤਾ ਜਾਏਗਾ।
ਹੂੰ ਠੀਕ ਸਰ, thank you ਜੀ।